ਆਪ ਮਹਿਫਲਾਂ ਲਾਉਂਦੇ ਆਪ ਮਹਿਲ ਪਾਉਂਦੇ ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ ਆਪ ਦੇ ਬੱਚੇ ਬਹੁਤ ਵੱਡੇ ਵੱਡੇ ਸਕੂਲਾਂ 'ਚ ਗਨਮੈਨਾ ਨਾਲ ਪੜਨ ਜਾਂਦੇ ਆ ਤੇ ਪੰਜਾਬ ਬਰਬਾਦੀ ਦੇ ਕੰਢੇ ਛੜਦਾ ਫਿਰ ਜਦੋਂ ਹੱਥ ਪੈਂਦਾ ਪੈਂਦਾ ਜਿਵੇਂ ਆਪਾਂ ਕਹਿੰਦੇ ਆ ਬੱਚੇ ਨਾਲ ਜਦੋਂ ਛੋਟੇ ਹੁੰਦੇ ਲਾਡ ਪਿਆਰ ਕਰਦੇ ਆ ਕੋਹਰ ਕੰਡੇ ਜਾਂਦੀ ਏ ਪੈੜ ਜਾਂਦੀ ਏ ਪੈੜ ਜਾਂਦੀ ਏ ਪੈੜ ਪੈੜ ਜਾਂਦੀ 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 ਪੈੜ ਉੱਥੇ ਤੱਕ ਜਾਵੜੀ ਜਦੋਂ ਫਿਰ ਉਹਨੂੰ ਫੜਿਆ ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ ਵਿੱਚ ਹੀ ਕਾਂਗਰਸੀ ਵਿੱਚ ਹੀ ਭਾਜਪਾ ਵਾਲੇ ਵਿੱਚ ਹੀ ਅਕਾਲੀ ਦਰ ਨਾਲ ਤਾਂ ਹੋਣੀ ਸੀ ਇਹ ਨਹੀਂ ਜੀ ਫੜਨਾ ਚਾਹੀਦਾ ਸੀ ਅਸੀਂ ਕਹਿੰਦੇ ਜੀ ਜਾਂਦੀ ਹੈ ਪੈੜ ਜਾਂਦੀ ਹੈ ਪੈੜ ਇਧਰ ਨੂੰ ਅਸੀਂ ਪੈੜਾ ਨੱਪੀ ਜਾਂਦੇ ਆ ਹੁਣ ਉਹ ਪੈੜ ਨਾਪਿਆ ਹਜੇ ਜੇਲ੍ਹ ਚ ਐ ਨਾ ਧੋਖਾ ਹੋਇਆ ਪਿਆ ਜਿਹੜੇ ਪਹਿਲਾਂ ਕਹਿੰਦੇ ਸੀ 2021 ਚ 2022 ਚ 2023 ਚ 2024 ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ ਅਸੀਂ ਇਹਦੇ ਗਲ ਚਰੱਸਾ ਪਾ ਕੇ ਖਿੱਚ ਕੇ ਲੈ ਜਾਵਾਂਗੇ ਅਸੀਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਕਢੀਸ ਕੇ ਲੈ ਕੇ ਜਾਵਾਂਗੇ ਉਹੀ ਬੰਦੇ ਅੱਜ ਕਦੇ ਹੱਕ 'ਚ ਖੜੇ ਨਹੀਂ ਇਹਦਾ ਮਤਲਬ ਕਿੱਡੇ ਵੱਡੇ ਧੋਖੇ ਤੋਂ ਹੋਰ ਬਚ ਗਏ ਆਮ ਆਦੀ ਪਾਰਟੀ ਸਰਕਾਰ ਕਰਕੇ ਕਿਉਂਕਿ ਸਾਡਾ ਕਿਸੇ ਨਾ ਹਿੱਸਾ ਨਹੀਂ ਸਾਡਾ ਕਿਸੇ ਨਾ ਕਮਿਸ਼ਨ ਨਹੀਂ ਸਾਡਾ ਕਿਸੇ ਟਰਾਂਸਪੋਰਟ ਦੇ ਨਾਲ ਹਿੱਸਾ ਨਹੀਂ ਸਾਡਾ ਹੋਟਲਾਂ 'ਚ ਹਿੱਸਾ ਨਹੀਂ ਸਾਡਾ ਰੇਤੇ ਦੀਆਂ ਖੱਡਾਂ ਚ ਸਾਨੀ ਸਾਡਾ ਹਿੱਸਾ ਲੋਕਾਂ ਦੇ ਦੁੱਖਾਂ ਸੁੱਖਾਂ ਚ ਐਹੀ ਫਰਕਾ ਬਸ ਇਹਨਾਂ ਦੇ ਹਿੱਸੇ ਬਿਜ਼ਨਸਾਂ ਚ ਨੇ ਇਹਨਾਂ ਦੇ ਹਿੱਸੇ ਪਹਾੜਾਂ ਚ ਨੇ ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ ਚ ਉਹਦਾ ਹਿੱਸਾ ਉਹਨਾਂ ਦਾ ਬਸ ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ ਸਾਨੂੰ ਦੇ ਲੁੱਟ ਕੇ ਖਾ ਗੇ ਪੰਜਾਬ ਨੂੰ ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕੇਟ ਜਾਂਦੇ ਹੋਣ ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ ਮੇਰਾ ਜਿਗਰੀ ਯਾਰ ਫਿਰ ਤੁਸੀਂ ਪੜ੍ਹਦੇ ਹੋ ਸਿਲੇਬਸ 'ਚ ਕਿ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹ ਬਾਗ ਉਜੜ ਜਾਂਦਾ ਉਹ ਬਾਗ ਨਹੀਂ ਬਸ ਦੇ ਸਾਡੇ ਮਾਲੀਓ ਹੀ ਬੇਈਮਾਨ ਹੋ ਗਏ ਪੰਜਾਬ ਦਾ ਬਾਗ ਤਾਂ ਉਜੜ ਨਹੀਂ ਸੀ ਹੁਣ ਅਸੀਂ ਪੰਜਾਬ ਦੇ ਵਿੱਚ ਹਰੇਕ ਪਿੰਡ ਦਾ ਹਰੇਕ ਕਸਬੇ ਦਾ ਹਰੇਕ ਮੱਲੇ ਦਾ ਹਰੇਕ ਬਾੜ ਦਾ ਇੱਕ ਇੱਕ 2 2 3 3 4 4 5 5 ਮਾਲੀ ਮਾਲੀ ਬਣਾਉਣਾ ਚਾਹੁੰਦੇ ਆ ਕਿ ਤੁਸੀਂ ਆਪਦੇ ਪਿੰਡ ਦੀ ਰਾਖੀ ਆਪ ਕਰੋ ਪੁਲਿਸ ਤੁਹਾਡੀ ਹੈਲਪ ਕਰੂਗੀ ਮਾਲੀ ਬਣੋ ਸਾਂਭੋ ਆ ਬੂਟਿਆਂ ਨੂੰ ਆ ਕੋਮਲ ਬੂਟਿਆਂ ਨੂੰ ਸਾਂਭੋ ਨਹੀਂ ਤਾਂ ਦਾਪੀਆਂ ਲਈ ਫਿਰਦੇ ਆ ਜੜਾਂ 'ਚ ਦਾਪੀਆਂ ਪਾਉਣ ਨੂੰ ਫਿਰਦੇ ਆ ਸ਼ੁਕਰ ਹੈ ਕਿ ਉਹ ਪਾਵਰ 'ਚ ਨਹੀਂ ਹੈਗੇ ਉਹਨਾਂ ਨੂੰ ਅਸੀਂ ਸਾਂਭ ਲਾਂਗੇ ਤੁਸੀਂ ਪਿੰਡਾਂ ਨੂੰ ਸਾਂਭੋ ਬੱਚਿਆਂ ਨੂੰ ਇੱਕ ਉਮਰ ਤੱਕ ਬਸ ਜਦੋਂ ਇਹ ਸਮਝ ਗਏ ਉਸ ਤੋਂ ਬਾਅਦ ਇਹ ਬਿਲਕੁਲ ਸੇਫ ਜ਼ੋਨ 'ਚ ਚਲੇ ਜਾਣਗੇ ਸੋ ਵੀਰੋ ਸਾਰਾ ਪੰਜਾਬ ਕਹੀ ਜਾਂਦਾ 20 ਥੋੜੀ ਜੀ ਸ਼ਾਂਤੀ ਮਿਲੀ ਹੈ ਜੀ ਮਨ ਨੂੰ ਹੁਣ ਕਿਤੇ ਬਾਹਰ ਤਾਂ ਨਹੀਂ ਆਜੂ ਨਾ ਕਿ ਵੀ ਇਹ ਤਾਂ ਕਾਨੂੰਨ ਦਾ ਕੰਮ ਹੈ ਅਸੀਂ ਤਾਂ ਆਪਣੇ ਵੱਲੋਂ ਸਾਰੇ ਸਬੂਤ ਕੋਈ ਕਮੀ ਨਹੀਂ ਰੱਖਾਂਗੇ ਵਕੀਲ ਭੇਜਣ ਜਾਂ ਕੋਈ ਹੋਰ ਨਾ ਕਿਸੇ ਨਾਲ ਸਮਝੌਤਾ ਕਰਾਂਗੇ ਇੰਨਾ ਜ਼ਿਆਦਾ ਲੋਕਾਂ ਦਾ ਮਨ ਨਫ਼ਰਤ ਨਾਲ ਭਰਿਆ ਪਿਆ ਸੋ ਅੱਜ ਅਰਨੀਆਲਾ ਇਲਾਕਾ ਮੈਂ ਇੱਥੋਂ ਜਲਾਲਾਬਾਦ ਤੋਂ ਇਲੈਕਸ਼ਨ ਵੀ ਲੜਿਆ ਹੋਇਆ ਮੈਂ ਤਾਂ ਇੱਥੇ ਆਇਆ ਹੋਇਆ ਮੇਰੇ ਤਾਂ 10 ਸਾਥੀ ਬੈਠੇ ਨੇ ਸਾਰੇ ਬਹੁਤ ਸਾਰੇ ਜਿਹੜੇ ਮੇਰੇ ਮੂਰੇ ਮੋਟਰਸਾਈਕਲ ਲਾ ਕੇ ਵੱਡੇ ਵੱਡੇ ਕਾਫਲੇ ਬਣਾਉਂਦੇ ਸੀ ਸੋ ਇਸ ਇਲਾਕੇ ਨੂੰ ਮੈਂ ਜਾਣਦਾ ਇਕੱਲੇ ਇਕੱਲੇ ਪਿੰਡ ਚ ਮੈਂ ਲਗਭਗ ਗਿਆ ਹੋਇਆ ਹਾਂ ਆਪਾਂ ਮੈਂ ਤਾਂ ਇਹ ਤੋਂ ਪਹਿਲਾਂ ਵੀ ਫਾਜ਼ਿਲਕਾ ਦੇ ਲਾਕੇ ਚ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਵਿਚਰਦਾ ਸੀਗਾ ਤੇ ਉਹ ਬੱਚੇ ਪੰਜਵੀਂ ਕਲਾਸ ਚੋਂ ਦੋਨਾਂ ਨਾਨਕਾ ਸਕੂਲ ਦੀ ਕੁੜੀ ਪੰਜਵੀਂ ਕਲਾਸ ਚੋਂ ਪੰਜਾਬ ਚੋਂ ਫਰਸਟ ਆਈ ਸੀ ਮੈਂ ਤਾਂ ਉਹਨੂੰ ਵੀ ਉੱਥੇ ਨਾਮ ਦੇਣ ਚਲਾ ਗਿਆ ਸੀ ਅੱਜ ਉਹ ਕੁੜੀ NEET ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣ ਗਈ ਉਹ ਦੋਨਾਂ ਨਾਨਕਾ ਵਾਲੇ ਮੈਨੂੰ ਕਿਤੇ ਫੰਕਸ਼ਨ ਤੇ ਮਿਲੀ ਮੈਂ ਤਾਂ ਪਛਾਣਿਆ ਨਹੀਂ ਕਿਉਂਕਿ ਮੈਂ ਤਾਂ 2007-08 ਦੀ ਗੱਲ ਕਰਦਾ ਤੇ ਮੈਂ ਕਿਤੇ ਲੁਧਿਆਣੇ ਪਤਾ ਨਹੀਂ ਕਿੱਥੇ ਮੈਂ ਇਲੈਕਸ਼ਨ 'ਚ ਫਿਰਦਾ ਸੀ ਤਾਂ ਇੱਕ ਕੁੜੀ ਆਈ ਕਹਿੰਦੀ ਤੁਸੀਂ ਮੈਨੂੰ ਪਛਾਣ ਲਿਆ ਮੈਂ ਕਿਹਾ ਨਹੀਂ ਬੇਟਾ ਕਹਿੰਦੀ ਮੈਂ ਜੀ ਉਹੀ ਕੁੜੀ ਆ ਜਿਹੜੀ ਪੰਜਵੀਂ ਚੋਂ ਪੰਜਾਬ ਚੋਂ ਫਸਟ ਆਈ ਸੀ ਤੁਸੀਂ ਮੇਰੀ ਫੀਸ ਭਰਨ ਵਾਸਤੇ ਕਿਸੇ ਬਾਹਰਲੇ ਮੁਲਕਰੇ ਤੁਹਾਡੇ ਦੋਸਤ ਦੇ ਡਿਊਟੀ ਲਾਈ ਸੀ ਤੇ ਅੱਜ ਮੈਂ ਨੀਟ ਕਲੀਅਰ ਕਰਕੇ ਡਾਕਟਰ ਬਣ ਗਿਆ ਆ ਇਸ ਲੱਕੇਚ ਮੈਂ ਬਹੁਤ ਆਉਂਦਾ ਰਿਆਂ ਜੀ ਪਾਣੀ ਖਰਾਬ ਐ ਤੇ ਜਾ ਰਹਿਲਾ ਦੋਨਾ ਨਾਨਕਾ ਚੰਗੜ ਪੈਣੀ ਮਾਤਮ ਨਗਰ ਰੇਤੀ ਵਾਲੀ ਪੈਣੀ ਮੈਂ ਸਾਰੇ ਪਿੰਡਾਂ ਨੂੰ ਜਾਣਦਾ ਨਹੀਂ ਇੰਨੇ ਤਾਂ ਜਗਵੀਰ ਬਾਦਲ ਇੱਥੇ ਐਮ ਐਲ ਏ ਰਿਹਾ ਉਹ ਵੀ ਨਹੀਂ ਜਾਣ ਪਾਉਣਾ ਉਹ ਤਾਂ ਕਿਸੇ ਨੂੰ ਵੀ ਨਹੀਂ ਜਾਣਦਾ ਉਹ ਤਾਂ ਪੈਸੇ ਤੋਂ ਬਿਨਾ ਕਿਸੇ ਨੂੰ ਜਾਣਦਾ ਨਹੀਂ ਨਾ ਆਪਦੇ ਪੁੱਤ ਭਤੀਜੇ ਜਾਂ ਆਪਦੇ ਸਾਲੇ ਤੋਂ ਬਿਨਾ ਹੋਰ ਕਿਸੇ ਨੂੰ ਨਹੀਂ ਜਾਣਦਾ ਹੋਵੇਗਾ ਉਹਨਾਂ ਨੇ ਪਤੋ ਕੀ ਲੈਣਾ ਜੀ ਤੁਸੀਂ ਬਥੇਰੀਆਂ ਵੋਟਾਂ ਪਾਈਆਂ ਉਹਨਾਂ ਨੂੰ ਆ ਬਲੋੜ ਤੋਂ ਪਾਉਂਦੇ ਰਹੇ ਹਾਂ ਮੁਖਸਰੋਂ ਪਾਉਂਦੇ ਰਹੇ ਹਾਂ ਜਲਾਲਾਬਾਦੋਂ ਪਾਉਂਦੇ ਰਹੇ ਹਾਂ ਬਥੇਰੀਆਂ ਵੋਟਾਂ ਪਾਈਆਂ ਵੋਟਾਂ ਪਾ ਪਾ ਕੇ ਮਸ਼ੀਨਾਂ ਉਹਨਾਂ ਦੀਆਂ ਵੋਟਾਂ ਨਾਲ ਭਰਤੀਆਂ ਖੂਹਾਂ ਵਰਗੀਆਂ ਮਸ਼ੀਨਾਂ ਉਹਨਾਂ ਨੇ ਆਪਣੇ ਹੱਕ 'ਚ ਕਦੇ ਨਹੀਂ ਪਾਈ ਵੀ ਕਦੇ ਆਪਣੇ ਹੱਕ 'ਚ ਹੀ ਬੋਲੇ ਹੋਣ ਕਦੇ ਹੱਕ 'ਚ ਕੋਈ ਕਾਨੂੰਨ ਹੀ ਬਣਾਇਆ ਹੋਵੇ ਨਾ ਲੁੱਟ ਲਓ ਲੁੱਟ ਲਓ ਲੁੱਟ ਲਓ ਲੁੱਟ ਲਓ ਪਤਾ ਨਹੀਂ ਦਾ ਨਾਲ ਲੈ ਜਾਣਗੇ ਇੱਥੇ ਰਹਿ ਜੂ ਸਾਰਾ ਕੁਝ ਜੀ ਸਬੀਰੋ ਮਾਪਿਆਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਬੜਾ ਵਧੀਆ ਸਿਸਟਮ ਚੱਲ ਪਿਆ ਸਕੂਲਾਂ ਦਾ ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗਸ ਹੋਣ ਲੱਗੀਆਂ ਬੀ ਬੀ ਲੱਖ ਤੋਂ ਉੱਪਰ ਮਾਪੇ ਆਪਣੇ ਬੱਚੇ ਬਾਰੇ ਪੁੱਛਣ ਆਉਂਦੇ ਨੇ ਕਿ ਸਾਡਾ ਬੱਚਾ ਕਿਹੜੀ ਕਲਾਸ ਚ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਜੀ ਕੌਣ ਕੌਣ ਟੀਚਰ ਪੜਾ ਰਹੇ ਨੇ ਜੀ ਤੇ ਟੀਚਰ ਵੀ ਦੱਸਦੇ ਨੇ ਕਿ ਅਸੀਂ ਆਹ ਪੜਾ ਕੇ ਭੇਜ ਦਿਆਂ ਬੱਚਾ ਸਕੂਲ ਤੋਂ ਬਾਹਰ ਕਿੱਥੇ ਜਾਂਦਾ ਇਹ ਜਿੰਮੇਵਾਰੀ ਥੋੜੀ ਐ ਕਿ ਸਾਰਾ ਕੁਝ ਭੁੱਲਤਾ ਨਹੀਂ ਜਾਂਦਾ ਕਿਤੇ ਬਾਹਰ ਕਿਤੇ ਇੱਧਰ ਉੱਧਰ ਫਿਰ ਸਕੂਲ ਜਿਹੜੇ ਨੇ ਉਹਨਾਂ ਦੀ ਸ਼ਾਮ ਨੂੰ ਛੁੱਟੀ ਤੋਂ ਬਾਅਦ ਕੌਣ ਰਾਖੀ ਕਰਦਾ ਸੀਗਾ ਜੀ ਕੋਈ ਵੀ ਨਹੀਂ ਉੱਥੇ ਨਸ਼ੇੜੀ ਆ ਜਾਂਦੇ ਸੀ ਸਕੂਲ ਨਸ਼ੇ ਦਾ ਅੱਡਾ ਬਣ ਜਾਂਦਾ ਸੀਗਾ ਉਹ ਆ ਕੇ ਉੱਥੇ ਨਸ਼ੇ ਨੂੰ ਛਕਦੇ ਸੀ ਬਾਥਰੂਮਾਂ 'ਚ ਅਸ਼ਲੀਲ ਫਿਕਰੇ ਲਿਖ ਜਾਂਦੇ ਸੀ ਸਵੇਰੇ ਹੈਡਮਾਸਟਰ ਦਾ ਜਾਂ ਟੀਚਰਾਂ ਦਾ ਅੱਧਾ ਟਾਈਮ ਉਹਨਾਂ ਨੂੰ ਮਟਾਉਣ ਤੇ ਲੱਗਦਾ ਸੀ ਅਸੀਂ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਰੱਖੇ ਕਿ ਹੈਡਮਾਸਟਰ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਹੈ ਪ੍ਰਿੰਸੀਪਲ ਦਾ ਕੰਮ ਕੱਲਾ ਪੜ੍ਹਾਈ ਦੀ ਸੁਪਰਵੀਜ਼ਨ ਕਰਨਾ ਕਿੱਥੇ ਫਿਓ ਜੁੜ ਗਿਆ ਕਿਹੜੀ ਟੂਟੀ ਖਰਾਬ ਹੋ ਗਈ ਬਾਥਰੂਮ ਠੀਕ ਨਹੀਂਗਾ ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ ਜੀ ਪੜ੍ਹਾਈ ਨਾਲ ਬੱਚਿਆਂ ਦੀ ਜਿਹੜੀ ਹੈ ਉਹ ਡਿਸਟਰਬ ਹੋਵੇ ਸੋ ਮੈਂ ਅੱਜ ਇਸ ਬਹੁਤ ਨਵੇਕਲੀ ਸ਼ੁਰੂਆਤ ਲਈ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਦਿੱਲੀ ਤੋਂ ਚੱਲ ਕੇ ਆਏ ਨੇ ਉਹਨਾਂ ਦਾ ਇੱਕੋ ਹੀ ਇੰਟਰਸਟ ਹੈ ਕਿ ਪੁੰਨ ਦਾ ਕੰਮ ਜੇ ਹੋ ਜੇ ਕਿ ਪੰਜਾਬ ਜਿਹੜਾ ਸਿਲੇਬਸ ਦੇ ਵਿੱਚ ਪੂਰੇ ਦੇਸ਼ ਦੇ ਸਿਲੇਬਸ ਦੇ ਵਿੱਚ ਆਉਂਦਾ ਸੀ ਕਿ ਦੇਸ਼ ਦਾ ਸਭ ਤੋਂ ਖੁਸ਼ਹਾਲ ਬਰ ਪ੍ਰਗਤੀਸ਼ੀਲ ਰਾਜ ਕਿਹਨਾਂ ਸਾ ਹੈ ਸਹੀ ਉੱਤਰ ਹੁੰਦਾ ਸੀ ਪੰਜਾਬ ਅੱਜ 28ਵੇਂ 29ਵੇਂ ਨੰਬਰ ਤੇ ਮਾਰੇ ਚੱਕੇ ਜੀ ਉਹਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਹੈ ਅਰਵਿੰਦ ਕੇਦਰੀਵਾਲ ਸਾਤਾ ਇਹ ਕਹਿੰਦੇ ਕਹਿੰਦੇ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਮੈਂ ਇੱਕ ਹੋਰ ਪੁੰਨ ਕਰਤਾ ਅੱਜ ਵੀ ਆਹ ਇਲਾਕੇ 'ਚ ਜੇ ਨਸ਼ਿਆਂ ਦਾ ਆ ਜਿਹੜਾ ਦਾਗ ਹੈ ਧੋਤਾ ਗਿਆ ਚਲੋ ਮੇਰਾ ਵੀ ਹਿੱਸਾ ਪੈ ਗਿਆ ਇਸ ਜੱਗ 'ਚ ਕਿ ਮੈਂ ਇੱਕ ਹੋਰ ਪੁੰਨ ਕਰਤਾ ਆ ਪੁੰਨ ਵਾਲਾ ਕੰਮ ਹੈ ਜੀ ਜੱਗ ਵਾਲਾ ਕੰਮ ਹੈ ਸਾਰੇ ਹਿੱਸਾ ਪਾਓ ਇਹਦੇ 'ਚ ਛੋਟਾ ਵੱਡਾ ਕੋਈ ਵੀ ਕੁਝ ਕਰਦਾ ਜਿੱਥੇ ਤੁਹਾਨੂੰ ਜਾਣਕਾਰੀ ਮਿਲਦੀ ਹੈ ਵੀ ਇੱਥੇ ਆ ਕੰਮ ਹੋ ਜਾਂਦਾ ਹੈ WhatsApp ਦਾ ਨੰਬਰ ਹੈ ਇੱਕ ਵਾਰੀ ਸਾਨੂੰ ਦਾ ਮਿਸ ਕਾਲ ਮਾਰ ਦਿਓ ਨਾ ਤੁਹਾਡਾ ਨੰਬਰ ਆਵੇ ਸਾਡੇ ਕੋਲੇ ਪਾ ਸਾਨੂੰ ਥੋੜਾ ਜਿਹਾ ਦੱਸ ਦਿਓ ਵੀ ਇੱਥੇ ਆ ਹੋ ਜਾਂਦਾ ਥੋੜੀ ਜਾਣਕਾਰੀ ਬਿਲਕੁਲ ਗੁਪਤ ਤੋਂ ਬਾਅਦ ਉਹ ਬੰਦਾ ਘੰਟੇ 2 ਘੰਟੇ ਬਾਅਦ ਤੁਹਾਨੂੰ ਕਿਸ ਨਾ ਕਿਸੇ ਥਾਣੇ ਕਿਤੇ ਦਿਸੂਗਾ ਛਡਾਉਣ ਉਹਨੂੰ ਕੋਈ ਆਉਂਦਾ ਨਹੀਂ ਇਹਨੇ ਚਿਰ ਨੂੰ ਜੇਲ੍ਹ ਜਾਊਗਾ ਬਸ ਸੋ ਇਹੀ ਹੱਲ ਹੈ ਹੋਰ ਕੋਈ ਹੱਲ ਨਹੀਂ ਉਹ ਨਸ਼ਾ ਤਸਕਰ ਪੰਜਾਬ ਛੱਡ ਕੇ ਭੱਜਣ ਲੱਗੇ ਜਾਓ ਭਾਈ ਜਿੱਥੇ ਮਰਜੀ ਜਾਓ ਸਾਨੂੰ ਸਾਡਾ ਪੰਜਾਬ ਸਾਡਾ ਕਲੀਅਰ ਰੱਖੋ